ਦੋਸਤੋ, ਲਾਧੂਕਾ ਮੰਡੀ ਆਪਾਂ ਜਿੱਥੇ ਅ, ਰਾਹਤ ਕੈਂਪ ਲੱਗਾ ਹੋਇਆ, ਆਸੇ-ਪਾਸਿਓਂ ਅ, ਪਾਣੀ ਦੀ ਮਾਰ ਹੇਠਾਂ ਜਿਹੜੇ ਪਿੰਡ ਆਏ ਆ, ਉੱਥੋਂ ਲੋਕ ਜਿਹੜੇ ਉੱਠ ਕੇ ਆਏ, ਉਹ ਇੱਥੇ ਬੈਠੇ ਹੋਏ ਨੇ। ਮਾਤਾ ਜੀ, ਕਿਹੜੇ ਪਿੰਡੋਂ ਆਏ ਆਪਾਂ?
ਗੁੱਦੜ ਪਏ।
ਗੁੱਦੜ?
ਹਾਂਜੀ।
ਗੁੱਦੜ ਸਿੰਘ ਭੈਣੀ।
ਗੁੱਦੜ ਸਿੰਘ ਭੈਣੀ।
ਹਾਂਜੀ।
ਇੱਥੇ ਨਾਲ ਹੀ ਆ?
ਹਾਂਜੀ, ਸੱਤ ਕਿਲੋਮੀਟਰ ਹੈ ਜੀ।
ਹਾਂਜੀ।
ਅੱਛਾ, ਤੇ ਆਪਣੇ ਲਈ ਹੁਣ ਕਿੰਨਾ ਕੁ ਪਾਣੀ ਹੈ ਮਤਲਬ?
ਆਪਣੇ ਪਿੰਡ ਹੈਗਾ ਅੱਠ ਫੁੱਟ ਨੌਂ ਫੁੱਟ ਜੀ।
ਅਜੇ ਵੀ?
ਹਾਂਜੀ।
ਮਤਲਬ ਅੱਠ ਦਸ ਦਿਨ ਤਾਂ ਹੋ ਗਏ ਹੋਣੇ ਆ ਪਾਣੀ ਆਏ ਨੂੰ, ਹਨਾ?
ਦਸ ਬਾਰਾਂ ਦਿਨ ਹੋ ਗਏ ਜੀ।
ਮਹੀਨਾ
ਮਤਲਬ ਲੱਥਾ ਹੈ ਅੱਗੇ ਨਾਲੋਂ ਕਿ ਚੜਿਆ?
ਕੱਲ ਦਾ ਦੱਸਦੇ ਨੇ ਥੋੜਾ ਜਿਹਾ, ਮਤਲਬ ਦੋ ਤਿੰਨ ਉਂਗਲ ਹਾਂ ਉਤਰਿਆ ਤੇ ਅੱਜ ਦੀ ਰਿਪੋਰਟ ਨਹੀਂ ਪਤਾ ਹੈਗਾ।
ਹੁਣ ਲੱਥਾ ਹੈ। ਅੱਛਾ ਅੱਛਾ ਅੱਛਾ, ਚਲੋ ਜੇ ਥੋੜਾ ਉਤਰਿਆ ਫਿਰ ਗਾਂਹ ਜ਼ਿਆਦਾ ਫਰਕ ਪਊ ਹੌਲੀ ਹੌਲੀ।
ਚੜ। ਹਾਂਜੀ, ਹੌਲੀ ਹੌਲੀ ਪਏ।
ਹਾਂ,
ਮਹੀਨਾ ਤਕਰੀਬਨ ਮਤਲਬ ਲੱਗ ਜਾਵੇਗਾ।
ਤੇ ਇਹ ਜਿਹੜੇ ਦੂਜੇ ਆ ਉਧਰਲੇ ਪਿੰਡਾਂ ਪੁੰਡਾਂ ਚ ਹੀ ਆ ਸਾਰੇ, ਹਨਾ?
ਹਾਂਜੀ ਹਾਂ, ਵੀਹ ਪੱਚੀ ਪਿੰਡ ਹੈਗੇ ਨੇ ਜਿਹੜੇ ਬਾਰਡਰ ਦੇ ਲਾਗੇ ਲਾਗੇ,
ਹਾਂਜੀ।
ਅੱਛਾ, ਤੇ ਮੱਝਾਂ ਵੀ ਲਿਆਂਦੀਆਂ?
ਸਾਰੇ ਹੀ ਪਾਣੀ ਦੇ ਵਿੱਚ। ਮੱਝਾਂ ਗਾਵਾਂ ਬੜਾ ਔਖਾ ਵਿੱਚੋਂ ਪਾਣੀ ਦੇ ਅਸੀਂ ਤੇ ਕੱਢੀਆਂ ਸੀ
ਹਾਂ, ਇਹਨਾਂ ਤਾਂ
ਠੀਕ ਹੈ।
ਆਪਣੇ ਸੇਵਾਦਾਰ ਨਾ।
ਮਤਲਬ ਯਕਦਮ ਹੀ ਕਹਿੰਦੇ ਆ ਗਿਆ ਜਾਂ ਕਿਵੇਂ? ਕਈ ਥਾਵਾਂ ਤੇ ਕਹਿੰਦੇ ਯਕਦਮ ਹੀ ਆਇਆ।
ਯਕਦਮ ਇਸ ਤਰ੍ਹਾਂ ਜੀ ਵੀ ਪਿੱਛੋਂ ਪਹਿਲਾਂ ਕੋਸ਼ਿਸ਼ ਕੀਤੀ ਰੋਕਣ ਦੀ ਤੇ ਉਧਰੋਂ ਸੇਮ ਨਾਲ ਦੇ ਮੂੰਹ ਦੇ ਅੱਗੋਂ ਮਤਲਬ ਬੰਨ ਲਾਇਆ ਸੀ, ਉਹ ਫਿਰ ਜਦੋਂ ਅਗਾਂਹ ਨੀਵੀਂ ਜਗ੍ਹਾ ਉਤਰਦਾ ਤਾਂ ਫਿਰ ਵੱਜ ਗਈ।
ਅੱਛਾ ਅੱਛਾ ਜੀ। ਹੂੰ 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 ਗਾਂਹ ਕਣਕ ਬੀਜੀ ਜਾਊਗੀ ਕਿ ਹਜੇ ਕਈ ਮਤਲਬ ਨਹੀਂ ਚਾਂਸ ਕੋਈ?
ਮੰਨ ਲੈ ਚੈਂਸ ਥੋੜਾ ਬਹੁਤ ਹੈਗਾ, ਜਿਹੜੀ ਨੀਵੀਂ ਜਗ੍ਹਾ ਤੇ ਉੱਤੇ ਮੁਸ਼ਕਲ ਹੈ ਜੀ।
ਉੱਥੇ ਨਹੀਂ ਬੀਜਣੀ ਹੈ ਨਾ?
ਹਾਂਜੀ, ਜਿਵੇਂ ਥੋੜਾ ਤੀਜਾ ਚੌਥਾ ਹਿੱਸਾ ਜੀ ਬੀਜਿਆ ਜਾਵੇਗਾ।
ਮਹੀਨਾ ਹੁਣ ਵੀ ਆਖਰ ਕਿਵੇਂ ਕਰ ਗਿਆ ਤੇ
ਹਾਂ
ਬਾਕੀ ਖੱਡੇ ਖੁੱਡੇ ਬੜੇ ਵੱਜ ਜਾਂਦੇ ਨੇ,
ਕਿਵੇਂ ਨਹੀਂ ਕਰ ਗਿਆ।
ਹਾਂ,
ਖੱਡੇ ਰੇਤੇ ਹਟ ਗਿਆ ਟੋਏ
ਟੋਏ ਟਿੱਬੇ ਜਿਹੜੇ ਇਹ ਤਾਂ ਸੁੱਕਣ ਤੋਂ ਬਾਅਦ ਹੀ ਪਤਾ ਲੱਗੇਦਾ ਜੀ।
ਹਾਂਜੀ ਹਾਂਜੀ ਹਾਂਜੀ।
ਮਾਰ।
ਜਿੱਥੇ ਮੰਨ ਲੈ ਪਾਣੀ, ਹਾਂਜੀ ਹਾਂਜੀ, ਟੋਏ ਟਿੱਬੇ ਜੇ ਰੇਤਾ ਜਿਵੇਂ ਚੜ ਜਾਂਦਾ ਜੀ, ਉਹ ਵੀ ਬੜਾ ਡੀਜ਼ਲ ਦੀ ਖਰਚਾ ਬਹੁਤ ਹੁੰਦਾ ਜੀ।
ਜਿੱਥੇ ਪਾਣੀ ਟੁੱਟਾ ਆ ਮਤਲਬ ਉੱਥੇ ਤੇ। ਹਾਂ, ਹੂੰ
ਇੱਕ ਅੱਗੇ ਮੁਸੀਬਤ ਦੇ ਮਾਰੇ ਵਿੱਚ ਜਿਵੇਂ ਆਂਦੇ ਨੇ, ਖਰਚਾ ਤਾਂ ਸਾਰੀਆਂ ਫਸਲਾਂ ਤੇ ਹੋ ਚੁੱਕਾ ਹੈ।
ਹੂੰ ਹੂੰ ਹੂੰ। ਹਾਂ, ਨਹੀਂ ਲੋਕ ਖੜੇ ਆ ਤੁਹਾਡੇ ਨਾਲ, ਮਤਲਬ ਗਾਂਹ ਵੀ ਉਮੀਦ ਆ ਕਿ ਡੀਜ਼ਲ ਡੂਜ਼ਲ ਦਾ ਜਿਹੜਾ ਸਾਰਾ ਪੱਧਰੀਆਂ ਪੁੱਧਰੀਆਂ ਕਰਾਉਣਗੇ
ਤੇ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਲੋਕ, ਜਿਵੇਂ ਹੁਣ ਰਾਸ਼ਨ ਮੰਨ ਲਓ ਟਰੱਕਾਂ ਦੇ ਟਰੱਕ ਆ ਰਹੇ ਆ।
ਧੰਨਵਾਦ ਜੀ ਇੰਨਾ ਬਹੁਤ ਅਸੀਂ ਦਾ ਧੰਨਵਾਦ ਕਰਨੇ ਆ ਜਿਹੜਾ ਸੇਵਾਦਾਰ ਬਹੁਤ ਮੰਨ ਲੈ ਤਨੋਂ ਮਨੋਂ ਹੋ ਤੇ ਮਿਹਨਤ ਕਰਦੇ ਪਏ ਨੇ।
ਹਾਂਜੀ,
ਤੁਸੀਂ ਮੰਗ ਇਹ ਰੱਖੋ ਨਾ
ਸੇ ਹਾਂਜੀ
ਹਾਂਜੀ।
ਵੀ ਸਾਡੀਆਂ ਪੈਲੀਆਂ ਪੱਧਰੀਆਂ ਕਰਾਈਆਂ ਜਾਣ, ਸਾਨੂੰ ਡੀਏਪੀ ਦਿੱਤੀ ਜਾਵੇ, ਬੀਜ ਦਿੱਤਾ ਜਾਵੇ, ਵੀ ਸਾਡੇ ਕੋਲ ਰਾਸ਼ਨ ਹੈਗਾ ਕਿਉਂ ਜੀ?
ਹਾਂਜੀ ਹਾਂਜੀ ਹਾਂਜੀ। ਬਿਜਾਈ ਬਾਰੇ ਤਾਂ ਅਸੀਂ ਪਹਿਲਾਂ ਸੋਚਦੇ ਪਏ ਜੀ ਜਿਹੜਾ ਰਾਸ਼ਨ ਤਾਂ
ਚੱਕਰ ਹੈ ਨਾ ਵੀ ਰਾਸ਼ਨ ਦਾ ਇੰਨਾ ਜੋੜ ਕੇ ਕੀ ਕਰੋਗੇ?
ਹਾਂਜੀ
ਗਾਂਹ ਜਿਵੇਂ ਡੀਜ਼ਲ ਦੀ ਲੋੜ ਪੈਣੀ ਆ,
ਰਾਸ਼ਨ ਬਾਰੇ।
ਹਾਂਜੀ।
ਕਣਕ ਦੀ ਲੋੜ ਪੈਣੀ, ਬੀਜ ਦੀ, ਡੀਏਪੀ ਦੀ ਲੋੜ ਪੈਣੀ ਆ।
ਉਦੋਂ ਨੂੰ ਮੁੜ ਕੇ ਇਹਨੇ ਆਉਣਾ ਨਹੀਂ ਫਿਰ। ਇਹ ਮੰਗ ਰੱਖੋ,
ਹਾਂ
ਹਾਂਜੀ ਹਾਂਜੀ ਹਾਂਜੀ, ਠੀਕ।
ਇਹ ਮੰਗ ਰੱਖੋ ਤੁਸੀਂ ਆਪ।
ਹਾਂ, ਵੀ ਰਾਸ਼ਨ ਭਲਾ ਹੁਣ ਬੇਸ਼ੱਕ ਦੀ ਨਾ ਵੰਡੋ, ਸਾਨੂੰ ਉਦੋਂ ਲੋੜ ਆ।
ਬਿਸਕੁਟ ਜਿਹੜੇ ਹੈਗੇ ਨੇ ਜਾਂ ਡਬਲ ਰੋਟੀ ਜਾਂ ਕੋਈ ਇਹੋ ਜਿਹਾ ਫਜ਼ੂਲੀ ਖਰਚਾ ਨਾ ਕੀਤਾ ਜਾਵੇ
ਨਾ।
ਹਾਂ, ਜਿਹੜੀ ਗੱਲ ਆ
ਤੇ ਜਿੰਨਾ ਹੋ ਸਕੇ ਸਾਡੀ ਸਹਾਇਤਾ ਮੰਨ ਲਓ ਜਿਵੇਂ ਬਿਜਾਈ
ਵੀ ਚਾਰ ਪੈਸੇ
ਡੰਗਰਾਂ ਦੀ ਰੋਟੀ ਦਾ।
ਦੇ ਟਾਈਮ ਤੇ ਜਾਂ ਜਾਂ ਜਿਵੇਂ ਹੁਣ ਸਾਡੇ ਕੋਲ ਦਿੱਕਤ ਆ ਰਹੀ ਚਾਰੇ ਦੀ ਜਾਂ ਤੂੜੀ ਦੀ, ਜੇ ਤੂੜੀ ਤੁਹਾਨੂੰ ਪਹੁੰਚਦੀ ਹੈਗੀ ਏ,
ਤੁਸੀਂ ਆਪਦੇ ਬਚਾ ਕੇ ਰੱਖੋ, ਸਾਨੂੰ ਉਦੋਂ ਦਿਓ ਜੇ। ਹਾਂਜੀ,
ਤੂੜੀ ਬਹੁਤ
ਚਾਰਾ ਬਹੁਤ ਤੰਗੀ ਹੋਈ, ਮੈਨੂੰ ਦੋ ਦਿਨ ਹੋ ਗਏ ਭੁੱਖੇ ਪਸ਼ੂ ਖੜੇ ਨੇ।
ਅੱਛਾ।
ਥੋੜਾ ਬਹੁਤ ਆਟਾ ਧੂੜ ਦੇ ਵੀ ਜੀ ਉਹ ਪਸ਼ੂ ਦਾ।
ਨਹੀਂ ਜਿਹੜੇ ਆ ਮਤਲਬ ਪਈ ਆ ਤੂੜੀ, ਇਹ ਕਿਵੇਂ ਆ?
ਹਾਂਜੀ ਹਾਂ ਠੀਕ ਹੈ ਜੀ।
ਠੀਕ ਹੈ ਸਰ, ਇਹ ਚੱਕ ਲਵੇਗਾ।
ਅੱਛਾ ਅੱਛਾ, ਨਹੀਂ ਤੁਸੀਂ ਕਹਿ ਰਹੇ ਨਾ ਵੀ ਜਿਵੇਂ ਅ,
ਤੂੜੀ ਤਾਂ ਹੈਗੀ ਹੈ ਜੀ, ਆਟਾ ਆਟਾ ਉਟਾ ਧੂੜ ਕੇ ਨਾ।
ਅੱਛਾ, ਫੀਡ ਫੂਡ ਦੀ ਕਮੀ ਆ।
ਹਾਂ ਤੇ
ਹਾਂਜੀ।
ਹਾਂ, ਠੀਕ
ਪ੍ਰਸ਼ਾਸਨ ਵੱਲੋਂ ਜਿਹੜੀ ਫੀਡ ਆਉਂਦੀ ਉਹ ਤੇ ਫਿਰ ਵੰਡੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਪਸ਼ੂਆਂ ਦੇ ਹਿਸਾਬ ਨਾਲ ਮਿਲਦੀ ਜੀ।
ਇਸੇ ਦੇ ਸਾਥ।
ਠੀਕ।